ਹੋ ਗਈ, ਨਾਲੇ ਤਾਨੇ ਦਿੰਦਾ ਬਾਈ। ਆਪਾਂ ਬੱਸ 'ਚ ਰੋਟੀ ਦਾ ਲੰਗਰ। ਹੱਸ ਪਿਆ ਓਏ, ਹੱਸ ਪਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਰੀਕ ਅੱਜ 25 ਤੇ ਆਪਾਂ ਚੱਲੇ ਆ ਫਤਿਹਗੜ੍ਹ ਸਾਹਿਬ। ਤੇ ਗੋਗੀ ਵੀਰਾ, ਜੋਤੀ, ਚਾਹਤ ਤੇ ਆਪਣਾ ਨਾਲ ਭੰਬੋ ਵੀਰਾ, ਆਪਾਂ ਚੱਲੇ ਫਤਿਹਗੜ੍ਹ ਸਾਹਿਬ। ਟਾਈਮ ਹੋ ਗਿਆ ਲਗਭਗ 5 ਕੁ ਵਜੇ ਦਾ, ਹੁਣ ਤੁਰਨੇ ਆ। ਇੱਧਰ ਬੀਬੀ ਨੇ ਸਾਡੀ ਨੇ ਚਾਹ ਚੂ ਸਾਨੂੰ ਦੇਤੀ ਸਾਰੇ ਜਣਿਆਂ ਨੂੰ। ਬੀਬੀ ਨੇ ਵੀ ਜਾਣਾ, ਪਰ ਉਧਰਲੀ ਸੰਗਤ ਨਾਲ ਜਾਣਾ। ਭੈਣ ਹੋਣੀ ਆਪਣੀ ਤੁਰ ਕੇ ਜਾਣਗੀਆਂ, ਕੀ ਪਤਾ ਆਪਾਂ ਨੂੰ ਰਸਤੇ 'ਚ ਮਿਲ ਜਾਣ, ਆਪਾਂ ਦੇਖਦੇ ਹਾਂ। ਉਹ 6 ਕੁ ਵਜੇ ਤੁਰਨਗੇ। ਆਪਾਂ ਫਤਿਹਗੜ੍ਹ ਨੂੰ ਤਿਆਰੀ ਆ ਤੁਰਨ ਦੀ, ਫੇਰ ਆਪਾਂ ਡੇਟ ਦਿੰਦੇ ਹਾਂ। ਬਈ ਹਨੇਰਾ ਹੋਇਆ ਪਿਆ, ਤੁਰ ਪਿਆ ਆਪਾਂ। ਉਹ ਗੋਗੀ ਜਾਂਦਾ। ਨਾ ਨਾ, ਲੇਟ ਹੀ ਹੋ ਗਏ ਬਾਈ ਯਾਰ, ਹਨੇਰਾ ਬਹੁਤ ਹੋਇਆ ਪਿਆ, ਤੁਰ ਪਿਆ ਆਪਾਂ। ਲਓ ਵੀ ਆਪਾਂ ਇਕੱਠੇ ਹੋ ਕੇ ਖੜ ਗਏ, ਆ ਗਏ ਵੀਰੇ ਹੋਣੀ। ਹਨੇਰਾ ਬਹੁਤ ਹੋਇਆ ਪਿਆ। ਚਾਹਤ, ਗੁਰਪ੍ਰੀਤ ਵੀਰਾ। ਹੁਣ ਆਪਾਂ ਰੋਡ ਤੇ ਚੜਾਂਗੇ। ਇੱਧਰੋਂ ਅੱਗੇ ਆਪਾਂ ਇੱਧਰੋਂ ਆਏ ਆ, ਹੁਣ ਰੋਡ ਤੇ ਚੜਾਂਗੇ ਸਿੱਧਾ। ਹੁਣ ਵਾ ਇਕੱਠੇ ਹੋ ਗਏ ਇੱਥੋਂ। ਚਲੋ ਜੀ ਚੱਲੀਏ ਹੁਣ ਆਪਾਂ ਅੱਗੇ, ਅਪਡੇਟ ਦਿੰਦੇ ਹਾਂ ਤੁਹਾਨੂੰ। ਚੱਲੇ, ਹਨੇਰਾ ਬਹੁਤ ਹੋਇਆ, ਇਹਦੇ ਕਰਕੇ ਦਿਖਦੇ ਨਹੀਂ, ਕੋਈ ਕੋਈ ਦਿਖ ਰਿਹਾ। ਲਓ ਜੀ ਆਪਾਂ ਜਿੰਦਲਪੁਰ ਪਹੁੰਚ ਗਏ। ਵੀਰੇ ਉਹਨਾਂ ਨੇ ਲੰਗਰ ਲਾਇਆ ਪਿਆ ਤੇ ਆਪਾਂ ਹੁਣ ਚੱਲਦੇ ਆ ਤੇ ਇੱਕ ਇੱਕ ਵੀ ਬਿਸਕੁਟ ਲਵਾਂਗੇ ਵੀਰੇ ਉਹਨਾਂ ਤੋਂ। ਆ ਵੀਰੇ ਉਹਨਾਂ ਨੇ ਲੰਗਰ ਲਾਇਆ ਪਿਆ ਸਵੇਰ ਦਾ ਟਾਈਮ, ਤੇ ਆਪਾਂ ਬਿਸਕੁਟ ਲੈ ਲਏ ਬਾਬੇ ਉਹਨਾਂ ਤੋਂ ਤੇ ਜਾਤੀ ਵਾਲਾ ਪਹੁੰਚ ਗਿਆ। ਜਿੰਦਲਪੁਰ, ਜਾਤੀ ਵਾਲਾ ਆ ਗਿਆ ਜੀ, ਜਿੰਦਲਪੁਰ ਪਹੁੰਚ ਗਏ ਆਪਾਂ। ਤੇ ਆਹ ਗੁਰਦੁਆਰਾ ਸਾਹਿਬ ਤੇ ਟਾਈਮ ਚੱਲਦਾ। ਬਾਕੀ ਆਪਣੇ ਮਗਰ ਆਉਂਦੇ ਨੇ, ਉਹ ਰਹਿੰਦੇ ਨੇ ਜਿਹੜੇ ਮਗਰ ਆਉਂਦੇ ਨੇ ਆਪਣੇ, ਤੇ ਆਪਾਂ ਅਪਡੇਟ ਦਿੰਦੇ ਆ। ਲਓ ਜੀ ਆਪਾਂ ਤਰਖੇੜੀ ਲੰਗਰ 'ਚ ਹੁਣ ਚਾਹ ਪੀਣ ਲੱਗੇ। ਆਪਣੇ ਨਾਲ ਦੇ ਪਿੱਛੇ ਆ ਰਹੇ ਨੇ, ਆ ਚਾਹ ਪਾ ਰਹੇ ਨੇ ਆਪਣੇ ਨਾਲ ਦੇ। ਹਨੇਰਾ ਹਜੇ ਵੀ ਬਹੁਤ ਹੋਇਆ ਪਿਆ, ਦਿਖ ਨਹੀਂ ਰਿਹਾ ਕੁਛ। ਉਹ ਗੋਗੀ ਵੀਰੇ ਨੇ ਚਾਹ ਪਾ ਲਈ। ਇੱਧਰ ਲੰਗਰ ਲੱਗਿਆ ਹੋਇਆ ਤਰਖੇੜੀ ਵਾਲਿਆਂ ਦਾ। ਹਨੇਰਾ ਆਲੇ ਦੁਆਲੇ ਬਹੁਤ ਹੋਇਆ ਪਿਆ ਜੀ।
ਵੀਰਾ ਚਾਹ ਪਾਉਣ ਲੱਗ ਗਿਆ, ਆਪਾਂ ਵੀ ਹੁਣ ਚਾਹ ਪਾਉਣੇ ਆ। ਆਹ ਬਿਸਕੁਟ ਨਾਲ ਚਾਹ।
ਕੱਟ ਕੇ ਬਣਾਈ ਓਏ।
ਬਾਈ, ਬਿਸਕੁਟ ਵੀ ਵਿੱਚ ਰਹਿ ਗਿਆ ਚਾਹ ਦਾ। ਆਹ ਬੰਦੇ ਲੇਟ ਸੀ ਮਾੜੇ ਜਿਹੇ, ਹੁਣ ਚਾਹ ਪਾਈ ਇਹਨਾਂ ਨੇ। ਆਪਾਂ ਤੁਹਾਨੂੰ ਇੱਕ ਦੋ ਬੰਦਾ ਹੋਰ ਦਿਖਾਉਂਦੇ ਆ ਜਿਹੜਾ ਲੇਟ ਸੀ। ਆਹ ਤਾਂ ਸਿੰਦੀ ਵੀਰੇ ਤਾਂ ਆਪਣੇ ਨਾਲ ਹੀ ਸੀ। ਤੇ ਜਿਹੜਾ ਬੰਦਾ ਲੇਟ ਸੀ, ਆਹ ਧਿਆਨਾ ਵੀਰਾ ਲੇਟ ਸੀ ਤੇ ਆਹ ਬੰਦਾ ਲੇਟ ਸੀ ਆਪਣਾ ਗੁਰਪ੍ਰੀਤ ਵੀਰਾ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੋ ਜਾਂਦਾ। ਗੋਗੀ, ਗੁੱਸਾ ਨਹੀਂ ਕਰਨਾ ਵੀਰੇ, ਨਹੀਂ ਆਪਾਂ ਲੈ ਕੇ ਆਣਾ ਤੇਰੇ ਤੱਕ ਬਾਈ, ਗੁੱਸਾ ਨਹੀਂ ਕਰਨਾ ਹੈਗਾ, ਗੁੱਸਾ ਕਰ ਰਿਹਾ ਨਹੀਂ, ਨਹੀਂ। ਹੁਣ ਆਪਾਂ ਅਪਡੇਟ ਦਿੰਨੇ ਆ ਅੱਗੇ ਜਾ ਕੇ, ਹਨੇਰਾ ਬਹੁਤ ਹੋਇਆ ਪਿਆ, ਤੁਰਦੇ ਆ। ਲੈ ਬਾਈ ਦੁਬਾਰੇ ਬਣਾਈਏ, ਬਿਸਕੁਟ ਡਿੱਗ ਗਿਆ ਸੀ ਪਹਿਲਾਂ। ਹਨੇਰਾ ਬਹੁਤ ਆ, ਵੀਡੀਓ ਸਾਫ਼ ਨਹੀਂ ਆ ਰਹੀ ਫਿਰ। ਲਓ ਜੀ, ਚਾਹ ਦੀ ਵੀਡੀਓ ਬਣ ਗਈ, ਅੱਗੇ ਜਾ ਕੇ ਅਪਡੇਟ ਦਿੰਨੇ ਆਪਾਂ ਜੀ। ਆਪਾਂ ਨਾਭੇ ਤੋਂ ਕਿੰਨੇ ਵਜੇ ਤੁਰੇ ਸੀ ਵੀਰੇ ਆਪਾਂ? ਅੱਛਾ, ਕਿੰਨੇ ਜਣੇ ਹੋ ਵੀਰੇ? ਚਾਰ ਜਣੇ ਹੋ ਜੀ? ਅੱਠ ਜਣੇ। ਬਾਕੀ ਵੀਰੇ ਹੋਣੀ ਪਿੱਛੇ ਆ ਰਹੇ, ਵੀਰੇ ਹੋਣੀ ਸਾਈਕਲਾਂ ਤੇ ਯਾਤਰਾ ਕਰ ਰਹੇ ਨੇ ਫਤਿਹਗੜ੍ਹ ਸਾਹਿਬ ਦੀ, ਤੇ ਉਹ ਵੀਰੇ ਹੋਣੀ ਖੜੇ ਨੇ ਤੇ ਬਾਕੀ ਦੇ ਮਗਰ ਆ ਰਹੇ ਨੇ। 4 ਵਜੇ ਤੁਰੇ ਸੀ ਵੀਰੇ ਹੋਣੀ, ਨਾਭੇ ਤੋਂ ਆਏ ਨੇ ਵੀਰੇ ਹੋਣੀ। ਵੀ ਹਨੇਰੇ ਕਰਕੇ ਸ਼ਕਲਾਂ ਇਹ ਦਿਖ ਨਹੀਂ ਰਹੀਆਂ। ਤੇ ਹੁਣ ਵੀਰੇ ਹੋਣੀ ਚਾਹ ਪੀਣਗੇ, ਆ ਗਏ ਵੀਰੇ ਹੋਣੀ। ਆ ਜ਼ਰੂਰੀ ਹੈ ਯਾਰ, ਸਾਈਕਲਾਂ ਤੇ ਲਾਈਟਾਂ ਹੋਣੀਆਂ ਜ਼ਰੂਰੀ ਨੇ, ਇਹ ਬਹੁਤ ਵਧੀਆ। ਤੇ ਵੀਰੇ ਹੋਣੀ ਚਾਹ ਪੀਣਗੇ ਲੰਗਰ 'ਚ। ਚਲੋ ਚੱਲੀਏ ਬਈ ਆਪਾਂ। ਲਓ ਜੀ, ਆਪਾਂ ਧਨੇੜੇ ਪਹੁੰਚ ਗਏ ਸੀ। ਸਵੇਰ ਦਾ ਟਾਈਮ ਆ, ਘਲਾੜੀ ਚੱਲਦੀ ਆ, ਪਿੰਡ ਧਨੇੜਾ। ਆ ਵੀਰੇ ਹੋਣੀ ਬੈਠੇ ਨੇ। ਅਜੇ ਪੂਰ ਕੋਈ ਕੱਢਿਆ ਨਹੀਂ, ਸਵੇਰ ਦਾ ਟਾਈਮ ਆ ਘਲਾੜੀ ਤੇ। ਪਿੰਡ ਵੀਰੇ ਧਨੇੜਾ ਹੈ ਨਾ ਜੀ? ਧਨੇੜਾ ਪਿੰਡ? ਹਾਂਜੀ, ਕਿਹੜਾ ਪਿੰਡ ਆ?
ਡੈਣਾ ਪਿੰਡ ਹੈ ਜੀ, ਡੈਣਾ।
ਡੈਣਾ, ਠੀਕ ਹੈ ਜੀ। ਪਿੰਡ ਧਨੇੜੇ ਦੀ ਹੈ ਇਹ। ਆਪਾਂ ਹੁਣ ਚੱਲਦੇ ਆਂ, ਆਪਣੇ ਵਾਲੇ ਅੱਗੇ ਲੰਘ ਗਏ, ਹੁਣ ਆਪਾਂ ਭੱਜ ਕੇ ਨਾਲ ਰਲਾਂਗੇ। ਚਲੋ, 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 ਭੱਜੀਏ। ਲਓ ਵੀ ਆਪਾਂ ਰੰਘੇੜੇ ਖੁਰਦ ਪਹੁੰਚ ਗਏ ਤੇ ਨਿਆਣੇ ਕਰ ਰਹੇ ਨੇ ਸੇਵਾ ਰੰਘੇੜੇ ਖੁਰਦ ਵਾਲੇ। ਚਾਹ ਦਾ ਲੰਗਰ ਲਾਇਆ ਪਿਆ ਬਾਈ ਉਹਨਾਂ ਨੇ। ਧੰਨਵਾਦ ਵੀਰੇ, ਧੰਨਵਾਦ। ਰੰਘੇੜਾ ਖੁਰਦ। ਹੁਣ ਆਪਾਂ ਤੁਰੀ ਜਾਂਦੇ ਹਾਂ ਅੱਗੇ ਅੱਗੇ। ਤੀਰ ਸਾਰਿਆਂ ਤੋਂ ਮੂਹਰੇ ਆ, ਤਿੰਨ ਆਪਣਾ ਰੇਸ ਲਾ ਰਿਹਾ। ਮੇਰੇ ਮੂਹਰੇ ਜਾ ਰਹੇ ਨੇ ਚਾਹਤ ਤੇ ਮਿੱਟੀ ਜਾ ਰਹੇ ਨੇ। ਵਿਊ ਇਹਨਾਂ ਦਾ ਬਹੁਤ ਸੋਹਣਾ ਆ ਰਿਹਾ। ਤੇ ਇੱਕ ਯਾਰ ਹੁਣ ਹੌਲੀ ਹੌਲੀ ਚਾਨਣ ਹੋਣ ਲੱਗਿਆ, ਹੁਣ ਦਿਖਣ ਲੱਗਿਆ। ਆਪਾਂ ਰੰਘੇੜੇ ਖੁਰਦ ਦੀ ਹੁਣ ਹਜੇ ਵੀ ਬਹੁਤ ਧੁੰਦ ਆ, ਥੋੜਾ ਜਿਹਾ ਸਾਹ ਵੀ ਚੜਿਆ ਪਿਆ ਆਪਾਂ ਨੂੰ। ਜਾ ਰਹੇ ਆ ਆਪਣੇ ਮੂਹਰੇ ਚਾਹਤ ਤੇ ਗੁਰਪ੍ਰੀਤ। ਵਿਊ ਸੋਹਣਾ ਹੋਇਆ ਪਿਆ ਆਲੇ ਦੁਆਲੇ ਵਾਲਾ, ਦੇਖੋ।
ਚਲੋ ਆਪਾਂ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਹੁਣ ਇਹਨਾਂ ਤੋਂ ਅੱਗੇ ਹੋ ਕੇ। ਲਓ ਜੀ, ਆਪਾਂ ਹੁਣ ਮੂਹਰੇ ਹੋ ਗਏ, ਲੰਗਰ ਚੱਲ ਰਿਹਾ ਅੱਗੇ। ਹੁਣ ਤੁਹਾਨੂੰ ਦਿਖਾਉਂਦੇ ਆ ਲੰਗਰ। ਲੰਗਰ ਬਈ ਇਸ ਵਾਰ ਬਹੁਤ ਲੱਗੇ ਨੇ ਯਾਰ। ਆਹ ਗੱਡੀ ਖੜੀ ਆ ਤੇ ਟਰੱਕ। ਆਪਾਂ ਪਿੰਡ ਦੇਖਦੇ ਆ, ਪੁੱਛਦੇ ਆ ਕਿਹੜੇ ਦਾ ਲੰਗਰ ਆ ਇਹ, ਤੇ ਫਿਰ ਦੱਸਦੇ ਆ। ਤੇ ਰੰਗੇੜੀ ਕਲਾਂ ਦਾ ਲੰਗਰ ਲੱਗਿਆ ਪਿਆ, ਲੰਗਰ ਲੱਗਿਆ ਪਿਆ। ਧੰਨਵਾਦ, ਧੰਨਵਾਦ। ਤੇ ਵੀਰ ਉਹਨਾਂ ਨੇ ਲਾਇਆ ਪਿਆ ਸਵੇਰੇ, ਬਹੁਤ ਸੇਵਾ ਕਰ ਰਹੇ ਨੇ ਵੀਰ ਹੁਣੀ। ਹੁਣ ਆਪਾਂ ਤੁਹਾਨੂੰ ਅੱਗੇ ਜਾ ਕੇ ਅਪਡੇਟ ਦਿੰਨੇ ਆ। ਵਿਊ ਬਹੁਤ ਸੋਹਣਾ ਹੋਇਆ ਪਿਆ ਸਵੇਰ ਦਾ। ਵੀਰ ਹੋਣੀ ਭਾਰਤ ਤੋਂ ਨੇ, ਆਪਾਂ ਨੂੰ ਮਿਲੇ ਨੇ ਹੁਣ। ਆਹ ਤੀ ਆਪਾਂ ਜਾਣਦੇ ਹਾਂ ਵੀਰ ਉਹਨਾਂ ਨੂੰ, ਭਾਰਤ ਤੋਂ ਨੇ ਸਾਰੇ। ਕਿੰਨੇ ਵਜੇ ਤੁਰੇ ਸੀ ਵੀਰੇ ਆਪਾਂ? 5:15 ਤੁਰੇ ਸੀ, ਫਿਰ ਵੀ ਬਹੁਤ ਟਾਈਮ ਨਾਲ ਚੱਲ ਰਹੇ ਨੇ। ਹੋਰ ਵੀ ਮੇਰੇ ਮਗਰ ਆ ਰਹੇ ਨੇ ਕਿ ਨਹੀਂ? ਬਸ ਓਕੇ। ਵੀਰੇ ਹੋਣੀ ਇਕੱਠੇ ਤੁਰ ਰਹੇ ਨੇ, ਆਪਾਂ ਬਰਾਬਰ ਆ ਬਾਈ ਉਹਨਾਂ ਦੇ। ਚਲੋ ਜੀ, ਆਪਾਂ ਹੁਣ ਅੱਗੇ ਹੁੰਨੇ ਆ। ਯਾਤਰਾ ਚੱਲਦੀ ਆਪਣੀ। ਲਓ ਜੀ, ਆਪਾਂ ਭੁਮਾਰਸੀ ਪਹੁੰਚ ਗਏ। ਆਪਣੇ ਨਾਲ ਦੇ ਚਾਹ ਪੀ ਲਈ ਆਪਣੇ ਨਾਲ ਦਿਆਂ ਨੇ, ਜੈਕਾਰੇ ਬੋਲਦੇ ਜਾਂਦੇ ਨੇ। ਬਸ ਬਸ ਵੀਰੇ, ਬਸ। ਭੁਮਾਰਸੀ ਦਾ ਲੰਗਰ ਲਾਇਆ ਹੋਇਆ ਬਾਈ, ਤੇ ਆਹ ਵਿਊ ਆ। ਤੇ ਆਪਣੇ ਨਾਲ ਦੇ ਉਹ ਜਾ ਰਹੇ ਨੇ, ਦੋ ਜਣੇ ਅੱਗੇ ਜਾ ਰਹੇ ਨੇ, ਉਹ ਗੋਗੀ, ਜੋਤੀ ਤੇ ਆਪਣਾ ਸਿੰਧੀ ਵੀਰਾ। ਤੇ ਹਜੇ ਤੱਕ ਧਿਆਨਾ ਤੇ ਆਪਣਾ ਧੀਰ ਵੀਰਾ ਸਾਰਿਆਂ ਨਾਲੋਂ ਮੂਹਰੇ ਨੇ। ਚਾਹਤ, ਕੰਬੋ ਵੀਰਾ ਆਪਣਾ, ਇਹ ਵੀਰੇ ਦਾ, ਵੀਰੇ ਨਾਂ ਕੀ ਆ? ਦਿਲਪ੍ਰੀਤ ਵੀਰਾ। ਆਪਣਾ ਮਿੱਟੀ ਵੀਰਾ ਫਿਰ ਉਹ ਪਿੱਛੇ। ਚਲ ਕੋਈ ਗੱਲ ਨਹੀਂ, ਪਿੱਛੇ ਅੱਗੇ ਚੱਲਦਾ ਰਹਿੰਦਾ। ਸਫ਼ਰ ਆਪਣਾ ਵਧੀਆ ਚੱਲ ਰਿਹਾ, ਹਜੇ ਤੱਕ ਸਾਰੇ ਠੀਕ ਠਾਕ ਨੇ। ਲਓ ਜੀ, ਜਿਹੜੀ ਗੱਲ ਹੋਣੀ ਸੀ ਉਹੀ ਗੱਲ ਹੋ ਗਈ। ਪਾਸਮਾ ਖਾ ਕੇ ਭੱਜ ਲਿਆ, ਜਿਹੜੀ ਗੱਲ ਇਹੀ ਚਾਹੀਦੀ ਸੀ, ਇਹੀ ਬਾਈ ਚਾਹੀਦੇ ਸੀ। ਹੈਂ? ਲਓ ਜੀ।
ਅੱਗੇ ਇੱਕ ਆਪਣਾ ਰੇਸਰ ਜਾ ਰਿਹਾ।
ਇੱਕ ਆਪਣਾ ਬਾਈ ਗੁਰਚਰਨ ਵੀਰਾ ਭੱਜ ਕੇ ਜਾ ਰਿਹਾ। ਲਓ ਜੀ, ਭੁਮਾਰਸੀਆਂ ਹੁਣ ਅੱਗੇ ਜਾ ਕੇ ਦਿਖਾਉਂਦੇ ਤੁਹਾਨੂੰ। ਲਓ ਜੀ, ਥੋੜੀ ਜਿਹੀ ਅੱਗੇ ਜਾ ਕੇ ਆਪਾਂ ਨੇ ਖੀਰ ਫੜ ਲਈ।
ਤੇ ਥੋੜ੍ਹੀ ਅੱਗੇ ਜਾ ਕੇ ਭਵਾਰਸੀ ਦਾ ਲੰਗਰ ਹੋਰ ਲੱਗਿਆ ਵਾ ਇੱਕ। ਚਾਹ ਤੋਂ ਨਹੀਂ ਖਾ ਰਹੇ ਨੇ, ਪਰ ਹਜੇ ਵੀਡੀਓ ਨਹੀਂ ਬਣਾਉਣੀ ਹੈਗੀ। ਕਹਿੰਦਾ ਖੜ ਜਾਓ, ਆਪਾਂ ਖੀਰ ਖੂਰ ਖਾ ਕੇ ਤੁਰਦੇ ਆ ਫਿਰ ਭਾਈ।
ਦੂਰ ਕਿੰਨਾ ਕਰੇਗਾ?
ਲੈ ਆ ਕੇ ਭਾਈ, ਲੈ ਆ ਕੇ ਆਪਾਂ ਬੈਠੇ ਸੀ, ਚਾਹ ਤੋਂ ਨਾ ਜਦੀ ਉੱਠ ਗਿਆ, ਕਹਿੰਦਾ ਮਜ਼ਾਕ ਉਡਾਉਣਾ ਗੋਗੀ ਉਹਨਾਂ ਨੇ। ਉਹਨੇ ਧੁੱਪਾ ਬਾਈ। ਚਲੋ ਚੱਲੀਏ, ਚਲੋ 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 ਚਲੋ। ਜੋਸ਼ ਪੂਰਾ ਬਾਈ।
सूर्य उदय होता हुआ।
हाँ।
सूर्य उदय होता हुआ।
हाँ।
लेकिन कैमरे में नहीं दिखाती।
ਦਿਖਾਤੀ। ਠੀਕ ਹੈ, ਠੀਕ ਹੈ।
नहीं दिखा।
ਲਓ ਜੀ, ਪਿੰਡ ਜੱਲੇ, ਗੁਰੂ ਘਰ ਜੱਲੇ ਦਾ ਲੰਗਰ ਤੇ ਰੁਕ ਗਏ ਜੀ। ਚਾਹ ਤੋਂ ਵੀ ਪਰੌਂਠਾ ਖਾਣ ਲੱਗ ਗਏ। ਅਸੀਂ ਤਾਂ ਬਈ ਰੁਕਦੇ ਬਹੁਤ ਆ, ਗੋਗੀ ਹੋਣੀ ਤੇ ਨਹੀਂ ਰੁਕਦੇ। ਮੈਂ ਇਹਨਾਂ ਨਾਲ ਹੋਇਆ ਪਿਆ, ਅਸੀਂ ਤਾਂ ਰੁਕਦੇ ਬਹੁਤ ਆ। ਹੁਣ ਖਾਣ ਲੱਗ ਗਏ ਆਪਾਂ। ਬਸ ਗੁਰੂ ਘਰ ਜੱਲਾ। ਲੈ ਬਈ। ਜਾਂਦੇ ਹੋਏ ਆ ਨਾਲੇ ਇੱਥੇ ਪਹੁੰਚ ਗਏ ਬਈ ਆਪਾਂ। ਇੱਕ ਪੁਲ ਜਿਹਾ ਹੋਰ ਰਹਿ ਗਿਆ ਬਸ ਪਾਸ ਕਰਨਾ, ਫਿਰ ਸਰਹੰਦ। 3 ਕੁ ਕਿਲੋਮੀਟਰ ਰਹਿ ਗਈ ਸਰਹੰਦ। ਚਾਹਤ ਭਾਈ ਵੀਡੀਓ ਬਣਾਉਂਦਾ ਹੋਇਆ ਆਪਣੀ।
ਸਾਡੇ ਵੀਰ ਨੇ ਨਾ ਹੁਣ ਕਰਨਾ। ਮੂਹਰੇ ਤੋਂ ਬਣਾਉਂਦਾ।
ਨਾ, ਇੰਨਾ ਟਾਈਮ ਨਹੀਂ ਲੱਗਿਆ। ਪਹੁੰਚ ਗਏ ਆਪਾਂ ਲੰਗਰ ਦੇ, ਇੱਕ ਹੋਰ ਲੰਗਰ ਤੇ ਪਹੁੰਚ ਗਏ ਹੁਣ। ਹੈਂ? ਲਓ ਜੀ, ਹਾਂ, ਲੰਗਰ ਤੇ ਆਪਾਂ ਪਹੁੰਚ ਗਏ। ਹਾਂਜੀ, ਹਾਂਜੀ ਵੀਰ। ਆਹ ਲੰਗਰ ਆਪਾਂ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ। ਹੁਣ ਆਪਾਂ ਖਾਂਦੇ ਹਾਂ, ਫਿਰ ਅੱਗੇ ਦਿਖਾਉਂਦੇ ਹਾਂ ਤੁਹਾਨੂੰ। ਲਓ ਜੀ, ਫੋਨ ਵੀ ਆਉਣ ਲੱਗ ਗਏ ਸਾਨੂੰ ਉਧਰੋਂ, ਧੀਰ ਉਹਨਾਂ ਦੇ।
ਨਹਿਰ ਕੋਲ। ਹਾਂ, ਆਹ ਜਿਹੜਾ ਫੈਕਟਰੀ ਕੋਲ ਆ।
ਲੈ ਵੀ ਮਿੱਟੀ।
ਓਏ।
ਚਾਹਤ।
ਹਾਂ, ਹਾਂ।
ਚਾਹਤ ਫੋਨ ਤੇ ਲੈ। ਸਤਿ ਸ਼੍ਰੀ ਅਕਾਲ। ਕੋਈ ਗੱਲ ਨੀ। ਉਹ ਵੀ ਤੁਰ ਕੇ ਜਾ ਰਹੇ ਆਪਾਂ। ਆਪਾਂ ਪਹੁੰਚ ਜਾਣਾ 2 ਕੁ ਕਿਲੋ।
2 ਕਿਲੋਮੀਟਰ ਰਹਿ ਗਿਆ ਸਰਹੰਦ ਪਹੁੰਚਣ ਵਾਲਾ ਆਪਾਂ। ਚਾਹਤ ਨੂੰ ਫੋਨ ਆ ਗਿਆ। ਚਾਹਤ ਕੀ ਕਹਿੰਦਾ ਫਿਰ ਧੀਰ ਵੀਰ ਆਪਾਂ ਨੂੰ?
ਪੁੱਛਦੇ ਤੇ ਬਾਈ ਵੀ ਕਿੱਥੇ ਕੁ ਆ ਗਏ।
ਤੈਨੇ ਕੀ ਗੱਲ ਕਹੀ ਫਿਰ?
ਮੈਂ ਵੀਰੇ ਪਹੁੰਚ ਗਏ, ਬਸ ਦੋ ਨਹਿਰਾਂ ਟੱਪਿਆ ਏ।
ਅੱਛਾ।
ਬਸ ਲੱਗ ਗਏ ਤੁਹਾਡੇ ਲਵੇ, 5 ਮਿੰਟਾਂ ਚ ਆ ਗਏ ਬਸ।
ਠੀਕ ਆ, ਠੀਕ ਆ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਪਾਂ ਨੀ ਠੰਡ ਮੰਨਦੇ ਬਾਈ ਹੁਣ।
ਉਹ ਮੁੰਡਾ ਪਿਛਲਾ ਢਿੱਲਾ ਹੋ ਗਿਆ ਤਾਂ।
ਢਿੱਲਾ ਹੋ ਗਿਆ ਸੀ, ਕੀ ਗੱਲ ਹੋ ਗਈ ਤੀ ਬਾਈ?
ਪ੍ਰੀਤ।
ਅੱਛਾ।
ਕੁਛ ਨਹੀਂ ਹੋਇਆ ਜੀ।
ਆਓ ਬਾਈ, ਆਓ ਬਾਈ, ਢਿੱਲਾ ਹੋ ਗਿਆ ਸੀ ਕਹਿੰਦੇ ਸਾਡਾ।
ਜਾਣ ਕੇ ਬੋਲਦੇ ਨੇ ਜੀ।
ਜਾਣ ਕੇ ਬੋਲਦੇ ਨੇ ਯਾਰ, ਐਂ ਤਾਂ ਨਹੀਂ ਬੋਲਣਾ ਚਾਹੀਦਾ।
ਹੋਰ ਕੈਮਰਾ
ਚਾਹਤ ਗਲਤ ਗਲਤ ਆ ਯਾਰ।
ਗੱਲ ਆ ਤੇਰੇ ਸੱਜੇ ਪਾਸੇ ਵਾਲੇ ਮੁੰਡੇ ਦਾ ਜੀ ਕੱਚਾ ਹੋ ਰਿਹਾ ਕੋਈ।
ਕੋਈ ਗੱਲ ਨਹੀਂ, ਹੌਲੀ ਹੌਲੀ ਚੱਲਦੇ ਆ ਆਪਾਂ। ਕੱਚਾ ਹੋ ਰਿਹਾ ਸੀ ਬਾਈ, ਇਹਦਾ ਜੀ ਕੱਚਾ ਹੋ ਰਿਹਾ ਸੀ।
ਸਾਰੇ ਦੇ ਪਾਸੇ
ਹਾਂ,
ਕੈਮਰਾ ਮੈਨੂੰ ਨਵਾ ਕੇ ਲੈ ਕੇ ਆਣਾ।
ਕੋਈ ਸਫ਼ਰ ਬਾਈ ਆਪਣਾ ਚੱਲ ਰਿਹਾ ਬਹੁਤ ਵਧੀਆ, ਗੱਲਾਂ ਬਾਤਾਂ ਨਾਲ ਸਫ਼ਰ ਤੈਅ ਕਰ ਰਹੇ ਆਪਾਂ।
ਬਾਈ ਪਹਿਲਾਂ ਤੂੰ ਨਾ ਆ ਯਾਰ। ਬਾਕੀ ਵੀਰੇ ਕੈਮਰਾਮੈਨ ਨਹਾ ਕੇ ਨਹੀਂ ਆਇਆ।
ਨਾ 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 ਬਾਈ, ਨਹਾ ਕੇ ਆਏ ਸਵੇਰੇ ਸਾਜਰੇ ਉੱਠ ਕੇ। ਇਹਨਾਂ ਦੇ ਦੋ ਤਿੰਨ ਜਣਿਆਂ ਦੇ ਪਰਨੇ ਬੰਨੇ ਆਪਾਂ ਨੇ।
ਨਾ ਨਾ ਵੀਰੇ, ਇਹਦਾ ਤਾਂ ਨਾ ਨਾ ਵੀਰੇ, ਇਹਦਾ ਤਾਂ ਮੂੰਹ ਵੀ ਜਿੱਲੇ ਸੋਂਡੇ ਵਾਲੀਆਂ ਟੁੰਡੀਆਂ ਤੇ
ਉਹ ਬੰਦੇ ਕਰਕੇ ਮਾੜਾ ਲੇਟ ਹੋ ਗਏ ਸੀ, ਗੱਲ ਕੋਈ ਗੱਲ ਨਹੀਂ।
ਆਪਾਂ ਹੀ 3 ਵਜੇ
ਧੋਇਆ।
ਨਾ ਨਾ ਨਾ।
ਆਪਾਂ ਹੀ 3 ਵਜੇ ਉੱਠੇ ਵੇ ਆਂ।
ਆਪਾਂ ਹੁਣ ਤੁਹਾਨੂੰ ਅੱਗੇ ਜਾ ਕੇ ਦਿਖਾਉਣੇ ਆ ਵੀ ਅੱਗੇ ਜਾ ਰਹੇ ਨੇ ਧੀਰ ਵੀਰ ਹੋਣੀ, ਆਪਾਂ ਮਿਲਦੇ ਆ ਅੱਗੇ
ਪਹਿਲਾਂ ਫਿਰ 3:30 ਵਜੇ ਤੁਰੇ ਜੀ ਅਸੀਂ।
3 ਵਜੇ ਉੱਠਿਆ, ਫਿਰ ਲੰਗਰ ਦੇ ਤਲੀਆਂ ਹੋਈਆਂ ਚੀਜ਼ਾਂ ਖਾ ਲਈਆਂ ਮੁੰਡੇ ਨੇ, ਇਹਦਾ ਜੀ ਕੱਚਾ ਹੋਣ ਲੱਗ ਗਿਆ।
ਜਾ ਕੇ ਉਹਨਾਂ ਨੂੰ। ਦੇਖੋ ਹੁਣ ਆਪਾਂ ਖਾ ਕੇ ਹਟੇ ਦੀ।
ਨੀਂਦ ਬਹੁਤ ਆ ਰਹੀ ਹੈ ਜੀ, ਪਰ ਬਾਬੇ ਦੀ ਮਨ 'ਚ ਸ਼ਰਧਾ ਬਹੁਤ ਹੈ ਜੀ,
ਅੱਛਾ
ਬਾਬੇ ਦੀ।
ਤਾਂ ਜਾਣਾ ਪੈਣਾ ਜੀ।
ਬਾਬੇ ਦੀ। ਠੀਕ ਆ। ਦੂਆ ਪੁਲ ਕ੍ਰਾਸ ਕਰਕੇ ਚਾਹ ਸਰਹੰਦ ਕਿੰਨੇ ਕਿਲੋਮੀਟਰ ਰਹਿ ਗਈ ਹੁਣ?
ਵੀਰੇ 2 ਕਿਲੋਮੀਟਰ ਤੇ ਆ ਸਿਰ।
2 ਕਿਲੋਮੀਟਰ ਕੱਦੇ ਕਹੀ ਜੰਨੇ ਹੋ।
ਮੈਂ ਪਹਿਲਾਂ 5 ਦੀ, ਹੁਣ 2 ਆ।
ਇਹ ਆਪ ਹੀ ਪੁਲ ਤੋੜਦਾ
ਹੁਣ ਕਹਿੰਦੇ 2 ਰਹਿ ਗਈ। ਆਹ ਪੁਲ ਆ ਗਿਆ ਬਈ ਦੂਜਾ, ਬਸ ਨੇੜੇ ਲੱਗੇ। ਹੌਸਲੇ ਬੁਲੰਦ ਨੇ ਆਪਣੇ।
ਉਹ ਜੋ ਬਾਤ ਨਹੀਂ ਆ।
ਧੀਰ ਹੋਣੀ ਅੱਗੇ ਲੰਘੇ ਲੰਘੇ, ਬਸ ਧੀਰ ਹੋਣੀ ਮਿਲ ਜਾਣ, ਹੌਸਲੇ ਹੋਰ ਬੁਲੰਦ ਹੋ ਜਾਣਗੇ। ਚਾਹਤ ਉਹਨਾਂ ਦੇ ਵੀ ਚਾਹਤ
ਨਾ ਮਿੱਟੀ ਵੀਰੇ ਤੇ ਵੱਧ।
ਦਬਦੇ ਨਹੀਂ ਬਈ। ਆਹ ਬੰਦੇ ਨੂੰ ਉਲਟੀਆਂ ਲੱਗੀਆਂ ਦੀ
ਨਾ ਇਹ ਕੁਝ ਨਹੀਂ ਲੱਗਿਆ ਜੀ, ਜਮੇ ਠੀਕ ਹੈ, ਜਮੇ ਠੀਕ ਆ, ਫਿੱਟ ਐਂਡ ਫਾਈਨ।
ਲੱਗੇ। ਚਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਅੱਗੇ ਜਾ ਕੇ ਅਪਡੇਟ ਦਿੰਨੇ ਆ ਬਈ ਆਪਾਂ। ਹੁਣ ਆਹ ਪੁਲ ਲੰਘ ਗਏ ਹੁਣ ਆਪਾਂ ਵੀ। ਆਹ ਸੰਗਤਾਂ ਵੀ ਆਈਆਂ ਨੇ। ਵੀਰੇ ਕਿੱਥੋਂ ਆਏ ਤੁਸੀਂ?
ਚਹਿਲ ਤੋਂ।
ਚਹਿਲ ਤੋਂ ਆਏ ਨੇ ਵੀਰੇ। ਆਹ ਦੇਖੋ, ਆਹ ਕਿੰਨੇ ਸਾਲ ਦਾ ਵੀਰੇ ਤੂੰ?
ਮੈਂ 12 ਸਾਲ ਦਾ ਜੀ।
ਦੇਖ ਲਓ ਬੁਲੰਦ ਨੇ ਬਈ ਹੌਸਲੇ ਤੁਰਨ ਵਾਲੇ ਇਹਨਾਂ ਦੇ। ਕਿੰਨੇ ਵਜੇ ਤੁਰੇ ਸੀ ਵੀਰੇ?
ਅਸੀਂ 4 ਵਜੇ ਤੋਂ।
4 ਵਜੇ ਤੁਰੇ ਸੀ। ਉਹ ਅੱਧੀ ਸੰਗਤ ਇਹਨਾਂ ਦੀ ਪਿੱਛੇ ਆ ਰਹੀ ਆ। ਬਹੁਤ ਇਕੱਠ ਕਰਕੇ ਆਏ ਨੇ ਵੀਰੇ ਹੋਣੀ। ਬਹੁਤ ਵਧੀਆ ਵੀਰੇ, ਤੁਸੀਂ ਆ ਰਹੇ ਹੋ ਬਈ, ਵਧੀਆ ਇਕੱਠ ਆ ਰਹੇ ਨੇ ਤੁਰ ਕੇ। ਇਹ ਛੋਟਾ ਬੱਚਾ ਦੇਖ ਲਓ ਕਿੰਨੇ ਹੌਸਲੇ ਬੁਲੰਦ ਨੇ। ਚਲੋ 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 ਬਈ, ਆਪਣੇ ਕਰਕੇ ਇਹ ਖੜ ਗਏ ਸੀ।
ਅਭੀ।
ਹੌਸਲੇ ਬੁਲੰਦ ਬਹੁਤ ਨੇ। ਲੋ ਵੀ ਆਪਾਂ ਸਰਹੰਦ ਪਹੁੰਚ ਗਏ। ਸਰਹੰਦ ਦੇ ਅੱਜ ਤਾਂ ਬਹੁਤ ਦੂਰ ਲੱਗਣ ਲੱਗ ਗਿਆ ਸੀ। ਆਪਣੇ ਨਾਲ ਦੇ ਗੋਗੀ ਹੁਣੀ ਉਹ ਬੈਠੇ ਨੇ, ਨਾਲ ਦੇ ਆਓ ਸੀ ਬਈ ਆਪਣੇ। ਇਹਨਾਂ ਨੇ ਤਾਂ ਆਰਾਮ ਕਰ ਲਿਆ ਬਾਈ। ਆਹ ਬੈਠੇ ਨੇ ਬਈ।
ਇੱਧਰ ਆ ਬੈਠੇ ਨੇ, ਚਾਹ ਤੋਂ ਨਹੀਂ ਆ ਗਏ ਬਈ। ਚੱਲੀਏ ਬਾਈ ਗੋਗੀ।
ਇਹਨੂੰ ਪਾ ਦੋ ਓਏ, ਮਾੜਾ ਜਿਹਾ ਇਹਨੂੰ ਪਾ ਦੋ।
ਇਹਦੀ ਤਾਂ ਬਾਈ ਦਮਾਲਾ ਨਹੀਂ, ਹਾਸੀ ਵੀ ਗਈ। ਲਓ ਬਾਈ, ਇੱਥੇ ਬਹਿ ਗਏ ਆਪਾਂ ਤੇ ਆਹ ਬੰਦੇ ਨੂੰ ਫੋਨ ਆਈ ਗਿਆ ਗੋਗੀ ਦਾ, ਉਹਦੇ ਕਰਕੇ ਹੋ ਗਿਆ। ਤੇ ਆਪਾਂ ਵੀਰੇ ਉਹਨਾਂ ਦਾ ਦਮਾਲਾ ਸਹੀ ਕਰਦੇ ਆ ਤੇ ਦਮਾਲਾ ਸਹੀ ਕਰਕੇ ਤੁਰਦੇ ਆ ਆਪਾਂ। ਤੇ ਇੱਥੇ ਬੈਠੇ ਆਪਾਂ ਸਰਹੰਦ ਦੇ ਤੇ ਟਾਈਮ ਹੋ ਗਿਆ 9 ਵਜੇ ਦਾ ਆਪਣਾ। ਹੁਣ ਆਪਾਂ ਤੁਰਦੇ ਆ ਇਕੱਠੇ ਹੋ ਕੇ ਇੱਥੋਂ ਸਾਰੇ ਜਣੇ। ਆਪਾਂ ਅੱਗੇ ਆ ਕੇ ਅਪਡੇਟ ਦਿੰਦੇ ਹੁਣ ਤੁਹਾਨੂੰ। ਲਓ ਵੀ ਹੁਣ ਪਰਨਾ ਠੀਕ ਕਰਨ ਲੱਗੇ ਗੋਗੀ, ਨਾਲੇ ਤਾਨੇ ਦਿੰਦਾ ਬਾਈ।
ਹਟ ਬੇ, ਹਟ, ਠੀਕ ਆ ਹੁਣ ਤਾਂ ਓਕੇ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਪਰਨਾ ਆਪਣੇ ਬਾਈ ਸਹੀ ਕਰਤਾ ਗੁਰਪ੍ਰੀਤ ਵੀਰੇ ਦਾ, ਸਹੀ ਕਰ। ਹੁਣ ਲੜ ਦੇਖਦੇ ਆ, ਲੜ ਘਟੂਗਾ। ਐਂ ਕਰ ਚਾ ਤੈਨੂੰ ਅੱਧਾ ਕਰ ਲੈ ਯਾਰ।
ਜਿਹੜੀ ਆ ਹੁੰਦਾ ਨਾ, ਇਹ ਤਾਂ ਅੰਦਰੇ ਕੱਢ ਲਿਆ ਕਰੇ।
ਹੁਣ ਸਹੀ ਕਰਕੇ ਤੁਰਦੇ ਆਪਾਂ। ਆ ਸਿੰਧੀ ਵੀਰੇ ਦਾ ਜੋਸ਼ ਦੇਖੋ ਤੁਸੀਂ।
ਪ੍ਰੀਤ ਬਾਈ ਤੇ।
ਇਹ ਬਾਈ ਇਹਨੂੰ ਉਲਟੀਆਂ ਲੱਗੀਆਂ ਸੀ, ਉਹ ਲੱਗ ਗਿਆ ਸੀ ਗੋਗੀ ਇਹਨੂੰ ਉਲਟੀਆਂ। ਨਹੀਂ ਨਹੀਂ ਨਹੀਂ, ਇਹਨੂੰ ਉਲਟੀਆਂ ਲੱਗੀਆਂ ਸੀ ਬਾਈ, ਇਹਨੂੰ ਬਹੁਤ ਔਖਾ ਸਾਂਭਿਆ ਸੀ ਨੇ। ਹਾਂ, ਉਹ ਵੀ ਭੀੜ ਬਹੁਤ ਹੋ ਚੁੱਕੀ ਆ, ਹੁਣ ਤੁਸੀਂ ਦੇਖ ਸਕਦੇ ਹੋ। ਆ ਮੇਰਾ ਵੀਰਾ ਭੱਜ ਗਿਆ ਇੱਥੇ, ਹੁਣ ਠੰਡ ਲੱਗਣ ਲੱਗ ਗਈ ਤੇ ਕੋਟ ਫੜਾ ਰਿਹਾ ਇਹਨੂੰ। ਬਈ ਭੀੜ ਦੇਖ ਲਓ ਤੁਸੀਂ, ਭੀੜ ਇੰਨੀ ਹੋ ਚੁੱਕੀ ਆ। ਹੁਣ ਤੁਹਾਨੂੰ ਅੱਗੇ ਲੈ ਚੱਲਦੇ ਆ, ਚਲੋ ਜੀ ਚੱਲੀਏ ਅੱਗੇ। ਸਾਈਕਲ ਦੀ ਡੀਲ ਕਰ ਰਹੇ ਆ ਗੋਗੀ ਵੀਰਾ, ਤੀਰ ਨੂੰ ਦਵਾਉਣਾ ਉਹ ਮੋਟਰਸਾਈਕਲ। ਤੀਰ ਲੈਣਾ ਵੀਰੇ, ਗੋਗੀ ਦੀ ਡਿਮਾਂਡ ਸੀ ਬਾਈ। ਲੋ ਜੀ ਆਪਾਂ ਆਹ ਰਸਤੇ ਆ ਰਹੇ ਹਾਂ, ਸਟੇਸ਼ਨ ਵਾਲੇ ਰਸਤੇ ਆ ਰਹੇ ਹਾਂ। ਸਟੇਸ਼ਨ ਤੇ ਆ ਗਏ, ਹੁਣ ਆਪਾਂ ਉਧਰ ਨੂੰ ਮੁੜ ਜਾਣਾ। ਲੋ ਵੀ ਟ੍ਰੇਨ ਦਾ ਸ਼ਾਟ ਲਿੱਤਾ, ਗੋਗੀ ਹੁਣੀ ਆ ਰਹੇ ਨੇ। ਹੁਣ ਜਾਂਦੇ ਹਾਂ। ਆਹ ਰਸਤੇ ਗੋਗੀ ਆਪਾਂ ਪਹਿਲਾਂ ਆਏ ਸੀ ਜਦ ਅਨੰਦਪੁਰ ਗਏ ਸੀ, ਆਹ ਰਸਤਾ ਉਹਦੀ ਬਈ ਅਸੀਂ ਆਏ ਸੀ, ਟ੍ਰੇਨ ਆਏ ਸੀ। ਲੋ ਜੀ, ਲੋ ਵੀ ਆਪਣੇ ਨੌਜਵਾਨ ਅੱਧੇ ਪਿੱਛੇ ਰਹਿ ਗਏ, ਅੱਧੇ ਆਈ ਜਾਂਦੇ ਨੇ ਨਾਲ ਆਪਣੇ। ਆਪਾਂ ਕਰ ਰਹੇ ਹਾਂ। ਓਹੋ ਸਿੰਧੀ, ਵੀਡੀਓ 'ਚ ਰਿਕਾਰਡ ਹੋ ਗਿਆ। ਓ ਮਾਈ ਗॉड। ਆ ਬਾਈ ਸਿੰਧੀ ਦਾ ਹੁਣ ਪਤਾ ਤੁਹਾਨੂੰ ਹੋ ਗਿਆ ਸੀ, ਪੈਰ ਸਲਿੱਪ ਹੋ ਗਿਆ ਸੀ। ਕੋਈ ਗੱਲ ਨਹੀਂ, ਹੋਏ ਜਾਣਾ। ਦੇਖ ਕੇ ਧਿਆਨੇ ਬਾਈ, ਦੂਜੇ ਚਾਂਸ ਫੇਰ ਹੋ ਗਿਆ ਸੀ ਬਾਈ। ਕੌਫੀ ਦਾ ਲੰਗਰ ਆਪਾਂ ਪੀ ਰਹੇ ਇੱਧਰ ਕੌਫੀ। ਲਓ ਵੀ ਬਾਜ਼ਾਰ ਚੋਂ ਨਿਕਲ ਗਏ ਆਪਾਂ ਹੁਣ। ਇੱਧਰੋਂ ਬਾਜ਼ਾਰ ਚੋਂ ਆ ਰਹੇ ਦੀ ਆਹ ਸੜਕ ਨਿਕਲ ਕੇ ਆਉਂਦੀ ਆ ਬਾਈ। ਆਹ ਦੇਖ ਲਓ, ਇੱਥੋਂ ਆਹ ਸੜਕ ਨਿਕਲ ਕੇ ਆਉਂਦੀ ਆ, ਇੱਥੇ ਮਿਲ ਜਾਂਦੀ ਆ। ਮੇਨ ਰਸਤਾ ਆ ਗਿਆ ਜਿਹੜਾ, ਆਹ ਮੇਨ ਰਸਤਾ ਬਾਈ। ਹੁਣ ਆਪਾਂ ਤੁਹਾਨੂੰ ਫਤਿਹਗੜ੍ਹ ਜਾ ਕੇ ਦਿਖਾਵਾਂਗੇ ਵੀ ਕਿੰਨੀ ਕੁ ਭੀੜ ਆ ਉੱਥੇ। ਹੁਣ ਆਪਾਂ ਫਤਿਹਗੜ੍ਹ ਸਿੱਧਾ ਜਾ ਕੇ ਦਿਖਾਵਾਂਗੇ। ਲਓ ਵੀ ਚੌਂਕ 'ਚ ਆ ਗਏ ਆਪਾਂ। ਭੀੜ ਤੁਸੀਂ ਦੇਖ ਸਕਦੇ ਹੋ ਕਿੰਨੀ ਹੋਈ ਵੀ ਆ। ਚੌਂਕ 'ਚ ਆ ਗਏ, ਭੀੜ ਬਹੁਤ ਹੋਈ ਵੀ ਆ। ਹੁਣ ਆਪਾਂ ਅੱਗੇ ਨੂੰ ਤੁਰਦੇ ਹਾਂ।
ਤੈਨੂੰ ਜੁਗਾਂ ਤੱਕ ਪੈਣਗੀਆਂ ਲਾਹਨਤਾਂ ਵਜੀਦਿਆ, ਉਹ ਜੁਗਾਂ ਤੱਕ ਪੈਣਗੀਆਂ ਲਾਹਨਤਾਂ ਵਜੀਦਿਆ। ਨਾਮ ਮੇਰਾ ਫਤਿਹ ਨਾਲੇ ਜ਼ੋਰਾਵਰ ਵੀਰ ਨੇ।
ਇਕੱਠ ਤੁਸੀਂ ਦੇਖ ਸਕਦੇ ਹੋ ਕਿੰਨਾ ਹੋਇਆ ਹੋਇਆ। ਲਓ ਜੀ, ਆਪਾਂ ਭੀੜ 'ਚ ਖੜੇ ਆ, ਕਾਫੀ ਲੰਬਾ ਟਾਈਮ ਹੋ ਗਿਆ ਆਪਾਂ ਨੂੰ। ਧੱਕਾ ਪੈ ਰਿਹਾ।
ਲੈ ਹੁਣ ਆਪਾਂ ਵੀਡੀਓ ਬਣਾਉਣਾ ਭੱਜ ਕੇ। ਉਹ ਠੁੱਡੀ ਬਚ ਗਿਆ ਉਹ ਮੁੰਡਾ। ਇਹ ਬਈ ਠੰਡੇ ਬੁਰਜ ਆ। ਐ ਜਾਂਦੇ ਨੇ ਬਈ ਭੱਜ ਗਏ ਸਾਰੇ ਜਣੇ, ਐਂ ਦੇਖ ਲਓ। ਉਹ ਵੀ ਬੱਸ 'ਚ ਆਪਾਂ ਫਤਿਹਗੜ੍ਹ ਤੋਂ ਆ ਰਹੇ ਸੀ ਹੁਣ, ਤੇ ਲਾਸਟ ਤੇ ਕਲਿੱਪ ਮਾਰ ਰਹੇ ਨੇ ਆਪਣੇ। ਹਾਂ ਬਾਈ ਚਾਹਤ, ਕੀ ਕਿਹਾ ਸੀ ਮੈंने ਹੁਣ ਦੱਸ, ਦੱਸ ਦੇ, ਕੋਈ ਗੱਲ ਨਹੀਂ, ਮਾਈਂਡ ਤੇ ਚਲੇ ਜਾਇਓ, ਚਲੇ ਜਾਇਓ। ਹਾਂ ਸਿੰਧੀ ਬਾਈ, ਤੂੰ ਵੀ ਦੱਸ ਦੇ, ਕੋਈ ਗੱਲ ਨਹੀਂ, ਜਿਹੜੀ ਹੋ ਗਈ ਹੋ ਗਈ। ਹਾਂ, ਕੀ ਇਹਦਾ ਵਲੌਗ ਦਾ ਇੱਕੇ ਬਣਾਇਆ, ਐਡਿਟ ਕਰਤਾ ਬਾਈ ਆਪਾਂ ਨੇ।
ਓਏ ਆ ਵੀਰਾ ਵੀ ਆ ਗਿਆ ਨਾਲ। ਓਏ ਆ ਕਿੱਥੋਂ ਆ ਗਿਆ ਵੀਰਾ?
ਬਣਾ ਲਾ ਕੋਈ ਗੱਲ ਨਹੀਂ, ਬਣਾ ਲਾ ਯਾਰ, ਰੀਲ ਬਣਾ ਲਾ, ਅਸੀਂ ਨਹੀਂ ਯਾਰ ਕੋਈ ਗੱਲ।
ਵੀਰੇ
ਆ ਮੇਰੇ ਨਾਲ ਯਾਰ। ਆਪਾਂ ਬਾਈ ਇਹਨਾਂ ਤੋਂ ਲੇਟ ਹੋ ਗਏ ਸੀ ਯਾਰ, ਆਪਾਂ ਠੰਡੇ ਬੁਰਜ ਮੱਥਾ ਟੇਕਣ ਲੱਗੇ, ਉੱਥੋਂ ਲੇਟ ਹੋ ਗਏ ਸੀ ਆਪਾਂ।
ਨਹੀਂ ਵੀਰੇ,
ਵਿਚਾਰੇ 2 ਘੰਟੇ ਬੈਠੇ ਰਹੇ ਆਪਣੀ ਵੇਟ 'ਚ।
ਇੱਥੇ ਖੜ ਗਏ।
ਬੱਸ 'ਚ ਇੰਜੋਏ। ਕੀ ਚੱਲ ਕਰਦਾ ਕਰ ਲੈ, ਚੱਲ ਬੋਲ। ਆਪਾਂ ਬੱਸ 'ਚ ਰੋਟੀ ਦਾ ਲੰਗਰ। ਵੀਰੇ ਪਿੰਡ ਕਿਹੜਾ ਇਹ?
ਸ਼ਾਹਪੁਰ ਵੀਰੇ, ਸ਼ਾਹਪੁਰ।
ਸ਼ਾਹਪੁਰ। ਗੋਗੀ ਕਹਿੰਦਾ ਵੀਡੀਓ ਨਹੀਂ ਬਣਾਉਣੀ ਹੈਗੀ, ਪਰ ਉਹ ਖਾ ਰਿਹਾ ਗੋਗੀ। ਚਾਹਤ ਵੀਰਾ, ਗੁਰਧਿਆਨ, ਰੋਟੀ ਦਾ ਲੰਗਰ ਬਾਈ। ਹੁਣ ਜਾ ਕੇ ਬੱਸ 'ਚ ਉਤਰ ਕੇ ਗੱਲ ਕਰਦੇ ਆਪਾਂ। ਉਹ ਬਈ ਆ ਗਏ ਦੀ ਪਿੰਡ ਆਪਾਂ, ਇੱਥੋਂ ਕਰਦੇ ਆ ਬਲੌਗ, ਬਲੌਗ ਦੀ ਕਰਦੇ ਆ।
ਅਸੀਂ ਪਿੰਡ ਪਹੁੰਚ ਗਏ, ਬਹੁਤ ਹਾਲਤ ਖਰਾਬ ਹੋਈ, ਮਤਲਬ ਵੀ ਫੁੱਲ ਥੱਕ ਗਏ।
ਲੈ ਹਾਂ ਦੱਸ, ਖੜ ਜਾ। ਹਾਂ
ਮੁੰਡੇ ਦੇ ਚਿਹਰੇ ਦੇ ਮੈਂ ਖੁਸ਼ੀ ਦੀ ਲਹਿਰ, ਚਿਹਰਾ ਦਿਖਾ ਮਾੜਾ ਜਿਹਾ ਦੇ, ਮੁੰਡਾ ਹੱਸ ਪਿਆ।
ਲੈ ਬਾਈ ਚਿਹਰਾ ਦੇਖ, ਇੱਧਰ ਨੂੰ ਹੋ ਕੇ ਦੇਖ ਲੈ।
ਓਏ ਹੱਸਮੁਖ ਹੈ,
ਹੱਸ ਪਿਆ ਓਏ, ਹੱਸ ਪਿਆ, ਹੱਸ ਪਿਆ, ਹੱਸ ਪਿਆ।
ਖੁਸ਼ ਹੋ ਗਿਆ ਮੁੰਡਾ ਵੀ ਪਿੰਡ ਪਹੁੰਚ ਗਏ।
ਲਓ ਬਈ ਆਪਾਂ ਪਹੁੰਚ ਗਏ ਪਿੰਡ, ਇੱਥੋਂ ਬਲੌਗ ਦੀ ਕਰਦੇ ਆ ਐਂਡ ਆਪਣਾ।